ਦੇ ਪਰੇ ਬੱਕਰੀਆਂ ਆਈਆਂ।
ਹਾਂ, ਫੜਾ ਦੇ ਬਾ। ਗੱਲ ਹੋਈ ਵੀ ਆ ਭਾਪੇ ਦੀ ਉਹਦੇ ਨਾਲ, ਡੀਲਰ ਨਾਲ। ਇਹ ਦੋ ਕਨਾਲਾਂ ਦੇ ਕੇ ਹਨਾ, ਚਾਰ ਬੱਕਰੇ ਲਿਆਉਣਾ ਚੋਟੀ ਦੇ ਤੇ ਇੱਜੜ ਬਣਾ ਲੈਣਾ।
ਘਰ ਵੀ ਦੇ ਦੇ ਖਾਣੇਗਾ ਭੈਣ ਦੀ ਬੋਂਡਾ ਦੀ ਦੀ।
ਘਰ ਦੇਣ ਦੀ ਬੱਕਰਾਂ ਕਿ- ਕਿੱਥੇ ਰੱਖਾਂ ਇਹ ਘਰ ਦੇ ਤਾਂ ਕਨਾਲ
ਤੇਰੀ ਭੈਣ ਦੀ ਛੋਲੀ ਤੇ ਲੰਨ ਤੇਰੀ ਦੀ।
ਡੈਡੀ, ਦੋ ਕਨਾਲਾਂ ਦੇ ਦਿਆਂਗੇ, ਵਾਧੂ ਆ।
ਤੇਰੀ ਦੀ ਟਾਉਂਦੇ ਦੀ।
ਘਰ ਦੇਣ ਦੀ ਲੋੜ ਹੀ ਨਹੀਂ, ਦੋ ਕਨਾਲਾਂ ਦੇ ਦਿਆਂਗੇ, ਵਾਧੂ ਆ।
ਤੇਰੀ ਭੈਣ ਦੇ ਫੁੱਦੇ ਤੇ ਰਹਿਣਾ।
ਕਿਉਂ?
ਮਾੜੂ ਦੇ ਨਾਂ ਸਾਰੀ।
ਭੋਸੜੀ ਦਾ ਸਾਲਾ ਸਾਲਾ ਲੱਗਦਾ ਖਾਈ ਦਾ ਜਾਂਦਾ।
ਜਿਹੜੀ ਨਾ ਸੀ ਉਹਦਾ ਇਹਨੇ ਛੱਡੀ ਨਹੀਂ।
ਤੇਰੀ ਭੈਣ ਦਾ ਕੰਡਾ ਨਹੀਂ ਛੱਡੀ, ਤੇਰੀ ਭੈਣ ਦੀ ਭੋਸੜੀ ਦਾ ਪੈਸੇ ਮੇਰੇ ਕੋਲ ਆ, ਤੇਰੀ ਲੰਨ ਕੁੜੀ ਦੀ ਢਿੱਡ ਪਾੜ ਦੂੰ ਮੈਂ।
ਕੰਮ ਕਰਦਾ ਨਹੀਂ ਇਹ, ਕੰਮ ਕਰਨ ਵਾਲਾ ਹੀ ਬੋਲਦਾ।
ਹੂੰ, ਅਸੀਂ ਤਾਂ ਵਿਹਲੇ ਬੈਠੇ ਆ।
ਹਲੇ ਜਾਨੀ ਕਨਾਲਾ ਦੇ ਕੇ।
ਲਾ ਯਾਰ ਜਰਦਾ ਮਾੜੂ, ਇਹਨੇ ਤਾਂ ਸਵਾਦ ਹੀ ਖਰਾਬ ਕਰਤਾ ਜਰਦੇ ਦਾ।
ਆਈਓ ਇੱਕ ਦਿਨ ਚ ਪੁੜੀ ਮੁੱਕ ਜਾਂਦੀ ਹੈ ਦਿਹਾੜੀ 'ਚ।
ਹੂੰ।
ਹੁਣ ਤਾਂ ਲਾ ਕੇ ਹਟਿਆ ਸੀ।
ਲੈ ਕਨਾਲਾ ਭੋਗਪਾਲ ਕਨਾਲਾ ਦੇ ਹਾਂ, ਉਹਦੀ ਜਾਨਾ ਕੁੜੀ ਨੂੰ ਲੈਣ ਵਾਲੀ ਸੀ ਮੈਂ।
ਦਿਹਾੜੀ 'ਚ ਜਰਦਾ ਕਿਵੇਂ ਮੁੱਕਦਾ?
ਹਾਂ, ਗਾਲਾਂ ਲੈ ਕੇ ਆ ਗਿਆ ਮੈਥੋਂ।
ਵਪਾਰੀ ਨੂੰ ਕਿਵੇਂ ਲਿਆਏਗਾ ਤੇ ਮਾੜੂ ਆ ਮੂਹਰੇ।
ਆ ਬੱਚਾ ਕੁੜੀ ਨੂੰ ਜਾ ਲੋਕਾਂ ਦੀਆਂ ਕਪਾਹਾਂ ਚੋਂ।
ਹਾਂ, ਐਵੇਂ ਭਰੀ ਜਾਣਾ।